ਜੀ ਮਿੱਤਰੋ, ਕੀ ਹਾਲ ਚਾਲ ਆ? ਉਮੀਦ ਕਰਦਾ ਸਾਰਿਆਂ ਦੇ ਜਾਨਵਰ ਘਰ ਪਰਿਵਾਰ ਸੈੱਟ ਹੋਣਗੇ। ਤੇ ਅੱਜ ਆਪਾਂ ਸੀਜ਼ਨ ਦੀ ਛੱਡੀ ਹੋਈ ਆ ਪਹਿਲੀ ਬਾਜੀ, ਛੱਬੀ ਤਰੀਕ ਚੌਥਾ ਮਹੀਨਾ ਦੋ ਹਜ਼ਾਰ ਪੱਚੀ ਤੇ pind ਦੁੱਲੇ ਵਾਲੇ। ਤੇ ਬਾਕੀ ਦਿੰਦੇ ਆ ਤੁਹਾਨੂੰ ਅਪਡੇਟ। ਤੇ ਕਲਿੱਪਾਂ ਬਣਾਈਆਂ ਸੀ ਮੈਂ ਛੋਟੀਆਂ ਛੋਟੀਆਂ, ਕਬੂਤਰ ਛੱਡਤੇ ਪਹਿਲਾਂ, ਅੱਠ ਸਾਢੇ ਕੁ ਅੱਠ ਦਾ ਟਾਈਮ ਹੋ ਗਿਆ ਤੇ ਕਲਿੱਪਾਂ ਕਲੁੱਪਾਂ ਬਣਾਈਆਂ ਸੀ, ਉਹ ਐਡ ਕਰ ਦਿਆਂਗੇ ਵੀਡੀਓ 'ਚ। ਤੇ ਬਾਕੀ ਤੁਹਾਨੂੰ ਦਿਖਾਉਂਦੇ ਆ, ਮਰਾਉਂਦੇ ਆ ਨਿਗਾਹ, ਦੋ ਕਬੂਤਰ ਛੱਡੇ ਵੇ ਆਪਣੇ। ਤੇ ਬਾਕੀ ਬਣੇ ਰਹੋ ਵੀਡੀਓ ਨਾਲ, ਦਿਖਾਉਂਦੇ ਆ ਤੁਹਾਨੂੰ ਅੱਗੇ ਅੱਗੇ।
ਉਹ ਯਾਰ ਕੀ ਕਰਾਂ ਯਾਰ ਇਹਦਾ ਬਈ ਯਾਰ ਇਹਨੂੰ ਲਿਆਉਣਾ ਹੀ ਨਹੀਂ ਅੱਜ, ਐਵੇਂ ਹੀ ਲਿਆਏ। ਆ ਗਿਆ ਇਹਨੂੰ ਸੌ ਪਾਈ ਇਹ ਨਾ ਤੁਸੀਂ ਤੈਨੂੰ ਇੱਕ ਇਧਰੋਂ ਛੱਡਤਾ ਚਾਰ ਹੋਰ ਲਵਾ ਬਈ ਉਧਰੋਂ ਮੋਹਰਾ ਵਾਲੇ ਪਿੱਛੇ ਹੋਣ
ਤੇ ਲਓ ਮਿੱਤਰੋ, ਕਬੂਤਰ ਤੇ ਵੀ ਨਿਗਾਹ ਮਰਾ ਦਿੰਦੇ ਆ ਤੁਹਾਡੀ। ਖੜ ਜਾਓ, ਆ ਜਾਂਦੀ ਆ ਇਕੱਲੀ ਵੀ, ਮਾਰੋ ਨਿਗਾਹ ਮਿੱਤਰੋ, ਆ ਜਾਂਦੀ ਆ ਇਕੱਲੀ ਵੀ। ਕਾਲਾ ਘੰਡ, ਹਰੀ ਪੂਛ। ਦੂਜੇ ਕਬੂਤਰ ਤੇ ਵੀ ਨਿਗਾਹ ਮਰਾਉਂਦੇ ਆ ਜਾਂਦੀ ਆ ਕਬੂਤਰੀ ਤੇ ਮਾਰ ਲਓ ਨਿਗਾਹ। ਤੇ ਕਬੂਤਰ ਤੇ ਹੀ ਮਰਾਉਣਾ ਤੇਗਾ ਤੁਹਾਡੀ ਜਦੋਂ ਆਉਂਦਾ ਸਿਰ ਤੇ। ਤੇ ਕਬੂਤਰ ਉੱਚੇ ਆਚੇ ਬਾਗੇ ਕੁਛ ਸੈੱਟ ਬੈਟ ਹੋ ਗਏ ਜਿਹੜੇ ਉੱਚੇ ਆਚੇ ਬਾਗੇ ਕਬੂਤਰ, ਦੂਜਿਆਂ ਦੇ ਵੀ ਨਿਗਾਹ ਮਰਾਉਂਦੇ ਆ ਤੁਹਾਡੀ। ਕੰਮ ਪੂਰਾ ਓਕੇ ਓਕੇ ਆ ਮਿੱਤਰੋ, ਰੋਟੀ ਪਾਣੀ ਛਕ ਲਿਆ, ਵੱਜ ਗਏ ਨੌ ਸਾਢੇ ਨੌ। ਕਬੂਤਰ ਬਾਜ਼ ਆਪਣਾ ਬੰਦਾ ਨਿਗਾਹ ਮਾਰੀ ਜਾਂਦਾ। ਤੇ ਬਾਕੀ ਦੇਖਦੇ ਆ, ਦਿਖਾਉਣਾ ਤੁਹਾਨੂੰ ਵੀ ਕਬੂਤਰ ਕਾਤਰ ਫਿਰਦੇ ਆ ਉੱਚੇ ਵਾਗੇ ਕਿਰਾਂ ਕਬੂਤਰ। ਤੇ ਮਰਾਉਂਦੇ ਆ ਤੁਹਾਡੀ ਵੀ ਨਿਗਾਹ। ਤੇ ਮਾਰੋ ਨਿਗਾਹ ਮਿੱਤਰੋ ਆਪਣੀ ਕਬੂਤਰੀ ਤੇ, ਆ ਜਾਂਦੀ ਆ। ਖੜ ਜਾਓ ਯਾਰ, ਮੁੜੇ ਆਉਣ ਤੋਂ ਉੱਧਰੋਂ ਫੇਰ ਦਿਖਾਉਣਾ ਤੁਹਾਨੂੰ। ਬਾਕੀ ਆ ਦੂਜੇ ਹੋਰ ਕਬੂਤਰ ਫਿਰਦੇ ਆ, ਇਹਨਾਂ ਤੇ ਮਾਰ ਲਓ ਨਿਗਾਹ। ਤੇ ਦਿਖਾਉਂਦੇ ਆ ਤੁਹਾਨੂੰ ਅੱਗੇ ਅੱਗੇ ਕੀ ਬਣਦਾ ਕਰਦਾ। ਤੇ ਕੁਛ ਕਬੂਤਰ ਉੱਚੇ ਵੱਧ ਵਗ ਗਏ, ਤੇ ਜਦੋਂ ਆਉਂਦੇ ਨੀਵੇਂ ਨੂੰ ਫਿਰ ਦਿਖਾਉਂਦੇ ਤੁਹਾਨੂੰ। ਹਾਂ ਲੋ ਮਿੱਤਰੋ, ਕਬੂਤਰ ਦੀ ਮਾਰ ਲਓ ਨਿਗਾਹ, ਆ ਜਾਂਦਾ ਤਰ੍ਹਾਂ ਵਿੱਚ ਦੀ। ਤੇ ਕਬੂਤਰੀ ਦੇ ਵੀ ਨਿਗਾਹ ਮਾਰਾ ਦਿੰਦੇ ਆ, ਉੱਚੀ ਵਗ ਗਈ। ਤੇ ਫਿਰ ਮਰਾਉਂਦੇ ਆ ਕਬੂਤਰੀ ਦੇ ਵੀ ਨਿਗਾਹ, ਬਣੇ ਰਹੋ ਵੀਡੀਓ ਨਾਲ। ਬਾਕੀ ਨਿਗਾਹ ਨੂਗਾ ਮਾਰੀ ਜਾਂਦੇ, ਦੇਖਦੇ ਆ ਕੀ ਕਰਦੇ ਕਤਰਦੇ ਕਬੂਤਰ। ਤੇ ਮਾਰੀ ਜਾਂਦਾ ਆਪਣਾ ਦੂਜਾ ਬੰਦਾ ਵੀ ਨਿਗਾਹ। ਤੇ ਕਬੂਤਰ ਇੱਧਰ ਤੁਹਾਨੂੰ ਦਿਖਾ ਦਿੰਦੇ ਆ ਆਪਣਾ, ਆ ਜਾਂਦੀ ਆ, ਆ ਜਾਂਦੀ, ਆ ਨਹੀਂ ਜਾਂਦੀ ਕਬੂਤਰੀ, ਆ ਘੁੱਗੀ ਜਾਂਦੀ ਹੈ ਨਾ, ਆ ਜਾਂਦੀ ਆ ਮਿੱਤਰੋ ਕਬੂਤਰੀ ਆ ਥੱਲੜਲੇ। ਤੇ ਬਾਕੀ ਦਿਖਾਉਣਾ ਤੁਹਾਨੂੰ ਅੱਗੇ ਅੱਗੇ। ਤੇ ਕੇਰਾਂ ਇੱਧਰ ਪਿੰਡ 'ਚ ਫਿਰਦੇ ਆ ਆਪਾਂ, ਵੀਹਾਂ ਧੱਕੇ ਖਾਂਦੇ। ਤੇ ਕੇਰਾਂ ਕਬੂਤਰ ਨਿਗਾਹ ਮਰਾ ਲਈ, ਊਂ ਤਾਂ ਆਪਣਾ ਟਾਈਮ ਟੂਮ ਤਾਂ ਲੱਗਿਆ ਨੀ ਕਬੂਤਰਾਂ ਤੇ, ਕੇਰਾਂ ਊਂ ਆਪ ਦੀ ਨਿਗਾਹ ਮਾਰਨ ਆਏ ਸੀਗੇ। ਤੇ ਨਿਗਾਹ ਨੂਗਾ ਮਾਰ ਲਈ ਤੇ ਜਾ ਕੇ ਪੈਂਦੇ ਆ ਦੁਬਾਰੇ, ਮੰਜੇ ਡਾਏ ਵੇ ਆ ਦਰਖਤ ਥੱਲੇ, ਤੇ ਉੱਥੇ ਪੈਂਦੇ ਆ, ਉੱਥੇ ਨਿਗਾਹ ਨੂਗਾ ਰੱਖਦੇ ਆ ਕਬੂਤਰਾਂ ਦੀ। ਤੇ ਕਬੂਤਰ ਸੈੱਟ ਫਿਰਦੇ ਆ, ਕਿਰਪਾ ਬਾਬੇ ਦੀ। ਤੇ ਬਾਕੀ ਦੇਖਦੇ ਆ ਕੀ ਬਣਦਾ ਕਰਦਾ। pind ਦੁੱਲੇ ਵਾਲੇ ਬਾਈ ਦੁਬਾਰੇ ਰੋਟੀ ਦਾ ਪ੍ਰਬੰਧ ਕਰਤਾ ਦੋ ਵਜੇ। ਕਿਸੇ ਪਿੰਡ ਨਹੀਂ ਕੋਈ ਪ੍ਰਬੰਧ ਕਰਦਾ ਰੋਟੀ ਦਾ, ਤੜਕੇ ਹੀ ਪਾਈ ਜਾਂਦੇ, ਬਹੁਤ ਵਧੀਆ ਰੋਟੀ ਕੀਤੀ, ਹੁਣ ਵੀ ਬਹੁਤ ਵਧੀਆ। ਤੇ ਖਾਈ ਜਾਂਦੇ ਸਾਰੇ ਭਰਾ ਭਰੂ ਰੋਟੀ ਆਪਣੀ। ਤੇ ਉੱਧਰ ਬਾਕੀ ਟੈਂਟ 'ਚ ਫਿਰਦੇ ਸਾਰੇ ਦੂਜੇ ਭਰਾ।
ਤੇ ਬਾਕੀ ਦੇਖਦੇ ਹਾਂ ਕੀ ਬਣਦਾ ਕਰਦਾ, ਖਾ ਲਈਏ ਰੋਟੀ ਰੋਟੀ, ਫਿਰ ਦਿਖਾਉਣਾ ਤੁਹਾਨੂੰ ਕਬੂਤਰ ਬਾਤਰ। ਹਾਂਜੀ ਮਿੱਤਰੋ, ਤੇ ਆ ਗਏ ਸੀ ਘਰੇ ਤੇ ਆਪਣੀ ਕਬੂਤਰੀ ਅੱਜ ਹਾਰ ਗਈ ਛੇਵੀਂ, ਤੇ ਇੱਕ ਤਾਂ ਆਪਣਾ ਸਾਢੇ ਕੁ ਤਿੰਨ ਵਜੇ ਭੱਜ ਗਿਆ ਸੀਗਾ ਤੇ ਛੇਵੀਂ ਕਬੂਤਰੀ ਹਾਰ ਗਈ ਇੱਕ ਸੌ ਗਿਆਰਾਂ ਕਬੂਤਰਾਂ ਚੋਂ ਤੇ ਬਹੁਤ ਵਧੀਆ ਉੱਡੀ। ਤੇ ਬਾਕੀ ਕੋਈ ਨਹੀਂ, ਹੋਰ ਛੱਡਾਂਗੇ ਬਾਜ਼ੀਆਂ ਬੂਜ਼ੀਆਂ, ਕੋਈ ਚੱਕਰ ਵਾਲੀ ਗੱਲ ਨਹੀਂ। ਹਾਰ ਜ ਹਾਰ ਜਿੱਤ ਤਾਂ ਬਾਕੀ ਬਣੀ ਆਈ ਆ, ਕੋਈ ਚੱਕਰ ਵਾਲੀ ਗੱਲ ਨਹੀਂ। ਕਬੂਤਰਾਂ ਕਾਤਰਾਂ ਨੂੰ ਪਾਉਂਦੇ ਆ ਦਾਣੇ, ਚਾਹਾਂ ਵਾਲਿਆਂ ਨੂੰ ਧਰਦੇ ਨਾਲ ਇਹਨਾਂ ਨੂੰ ਧਰਦੇ ਆ ਤੇ ਕੋਈ ਚੱਕਰ ਵਾਲੀ ਗੱਲ ਨਹੀਂ। ਛੱਡਾਂਗੇ ਅਠਾਈ ਤਰੀਕ ਨੂੰ, ਅਠਾਈ ਤਰੀਕ ਨੂੰ ਵੀ ਵੀਡੀਓ ਅਪਲੋਡ ਕਰਾਂਗੇ। ਤੇ ਆਹ ਮੈਂ ਅੱਜ ਛੱਬੀ ਤਰੀਕ ਨੂੰ ਰਾਤ ਨੂੰ ਅਪਲੋਡ ਕਰ ਦੂੰ ਵੀਡੀਓ, ਤੇ ਇਹ ਵੀ ਇਹਨੂੰ ਫੁੱਲ ਸਪੋਰਟ ਕਰਿਓ ਤੇ ਵੀ ਮੈਂ ਤੁਹਾਡੇ ਲਈ ਆਪਦੇ ਸਪੋਰਟ ਕਰਿਓ ਆਹ ਵੀਡੀਓ ਨੂੰ। ਤੇ ਬਾਕੀ ਫਿਰ ਤੁਹਾਡੇ ਲਈ ਉਹ ਇਹ ਆਹ ਵੀਡੀਓ ਤੋਂ ਵੀ ਵਧੀਆ ਵੀਡੀਓ ਬਣਾਵਾਂਗੇ ਅਗਲੀ ਬਾਜੀ ਵੇਲੇ। ਤੇ ਆਪਣੀ ਅਠਾਈ ਤਰੀਕ ਨੂੰ ਅਗਲੀ ਬਾਜੀ ਆ ਤੇ ਅਗਲੀ ਬਾਜੀ ਵੇਲੇ ਵੀ ਦਿਖਾਵਾਂਗੇ ਤੁਹਾਨੂੰ, ਸਾਰੀ ਬਾਜੀ ਦੇ ਅਪਡੇਟ ਦਵਾਂਗੇ। ਤੇ ਅੱਜ ਕੱਲ੍ਹ ਤੁਹਾਨੂੰ ਪਤਾ ਵੀ ਕਬੂਤਰ ਬਾਤਰ 'ਚ ਬੰਦਾ ਉਲਝ ਜਾਂਦਾ, ਜਦੋਂ ਐਂਡ ਵਾਲੇ ਕਬੂਤਰਾਂ ਐਂਡ ਵਾਲੇ ਐਂਡ ਵਾਲੇ ਟਾਈਮ ਆ ਜਾਂਦਾ ਕਬੂਤਰਾਂ ਦਾ, ਤੇ ਉਦੋਂ ਬੰਦਾ ਉਲਝ ਜਾਂਦਾ, ਤਾਂ ਤਾਂ ਚੱਕਰ ਕਰਕੇ ਵੀਡੀਓ ਨਹੀਂ ਬਣਾ ਸਕਿਆ ਮੈਂ, ਤੇ ਉਹਦੇ ਲਈ ਸੌਰੀ। ਤੇ ਕੋਈ ਚੱਕਰ ਵਾਲੀ ਗੱਲ ਨਹੀਂ, ਛੱਡਾਂਗੇ ਬਾਜ਼ੀਆਂ ਬੂਜ਼ੀਆਂ, ਕੋਈ ਟੈਨਸ਼ਨ ਵਾਲੀ ਗੱਲ ਨਹੀਂ, ਕੋਈ ਨਹੀਂ। ਛੇਵੀਂ ਤੁਰ ਗਈ, ਕੋਈ ਨਹੀਂ, ਬਾਬਾ ਰੱਖੂ ਸੁੱਖ, ਜਿੱਤਾਂਗੇ ਵੀ। ਤੇ ਕਬੂਤਰੀ ਉੱਡੀ ਬਹੁਤ ਵਧੀਆ, ਕਬੂਤਰੀ ਸਿਰਾ ਕਰਾਤੀ ਉੱਡਣ ਵਾਲੀ ਯਾਰ, ਬੰਬ ਕੱਢਤੇ ਕਬੂਤਰੀ ਨੇ। ਹੱਥ ਨੇ ਛੇ ਵਜੇ ਗਿੱਧੇ ਮਾਰਦੀ ਸੀ, ਬਸ ਮੈਂ ਗੌਰ ਰੱਖੀ ਬੈਠਾ ਸੀ ਕਬੂਤਰੀ ਦੀ, ਨਹੀਂ ਤੁਹਾਨੂੰ ਕਬੂਤਰੀ ਦੀ ਵੀਡੀਓ ਬਣਾ ਬਣਾਉਂਦਾ ਤੇ ਕਰਦਾ ਤੁਹਾਡੇ ਨਾਲ ਸ਼ੇਅਰ ਵੀ ਕਬੂਤਰੀ ਕਿਵੇਂ ਫਿਰਦੀ ਸੀ, ਗਿੱਧੇ ਮਾਰਦੀ ਫਿਰਦੀ ਸੀ ਛੇ ਵਜੇ ਮਿੱਤਰੋ। ਤੇ ਚਲੋ ਕੋਈ ਨਹੀਂ, ਛੱਡਾਂਗੇ ਹੋਰ, ਬਣੇ ਰਹੋ, ਕਰੋ ਸਪੋਰਟ ਦੱਬ ਕੇ ਇਹਨੂੰ ਦਾਣੇ ਦੋਨੇ ਧਰ ਦਈਏ, ਬਣੇ ਰਹੋ ਵੀਡੀਓ ਨਾਲ। ਤੇ ਲਓ ਵੀ ਮਿੱਤਰੋ, ਧਰ ਤੇ ਦਾਣੇ ਦੂਣੇ ਵੀ ਕਬੂਤਰ ਚੁਗਣ ਲੱਗ ਗਏ, ਲੇਟ ਹੋ ਗਏ ਨਾ ਕਬੂਤਰ ਥੋੜਾ ਜਿਹਾ, ਤਾਂ ਚੱਕਰ ਸਰ ਗਿਆ ਕਬੂਤਰਾਂ ਦਾ, ਕੋਈ ਚੱਕਰ ਵਾਲੀ ਗੱਲ ਨਹੀਂ। ਖਾ ਲੈ, ਖਾ ਪੀ ਲੈਣਗੇ ਰੱਜ ਕੇ ਤੇ ਪਏ ਰਹਿਣ ਵੀ ਅੱਧੇ ਅੱਧਾ ਪੌਣਾ ਘੰਟਾ ਦਾਣੇ ਤੇ ਖਾਈ ਜਾਂਦੇ, ਇਹਨਾਂ ਦਾ ਵੀ ਗੇਟ ਗੁੱਟ ਕਰ ਦਈਏ ਬੰਦ ਤੇ ਪਾਣੀ ਵੀ ਧਰ ਦਈਏ ਇਹਨਾਂ ਨੂੰ। ਫਿਰ ਮਿਲਦੇ ਆ ਤੁਹਾਡੇ ਨਾਲ, ਫੇਰ ਕਰਦੇ ਆ ਵੀਡੀਓ ਸ਼ੇਅਰ ਸਾਰੇ ਮਿੱਤਰਾਂ ਨੂੰ ਤੇ ਮਿਲਦੇ ਆ ਕਿਸੇ ਨਵੀਂ ਵੀਡੀਓ ਦੇ ਨਾਲ। ਚੈਨਲ ਨੂੰ ਕਰੋ ਸਬਸਕ੍ਰਾਈਬ ਤੇ ਵੀਡੀਓ ਨੂੰ ਕਰ ਦਿਓ ਲਾਈਕ। ਬਾਏ ਬਾਏ ਸਾਰੇ ਵੀਰਾਂ ਨੂੰ।